ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ ਲੋਕ ਚਰਚਾ ਟੀਵੀ, ਮੈਂ ਹਾਂ ਤੁਹਾਡੇ ਨਾਲ ਧਰਮਜੀਤ ਸਿੰਘ ਸੁਰ ਸਿੰਘ। ਓਵਰਲੋਡ ਵਾਹਨਾਂ ਦੀ ਸਮੱਸਿਆ ਦਿਨੋ ਦਿਨ ਗੰਭੀਰ ਹੁੰਦੀ ਜਾ ਰਹੀ ਹੈ, ਜਦਕਿ ਪੁਲਿਸ ਪ੍ਰਸ਼ਾਸਨ ਇਸ ਅ, ਮੁੱਦੇ ਸੰਬੰਧੀ ਜਿਹੜਾ ਉਹ ਕੁੰਭਕਰਨੀ ਨੀਂਦ ਸੁੱਤਾ ਨਜ਼ਰ ਆ ਰਿਹਾ ਹੈ। ਇਹ ਓਵਰਲੋਡ ਵਾਹਨ ਜਿੱਥੇ ਅ, ਆਮ ਆਵਾਜਾਈ ਦੇ ਵਿੱਚ ਵਿਘਨ ਪੈਦਾ ਕਰਦੇ ਹਨ, ਉੱਥੇ ਐਮਰਜੈਂਸੀ ਸੇਵਾਵਾਂ ਦੇ ਵਿੱਚ ਵੀ ਜਿਹੜਾ ਉਹ ਰੁਕਾਵਟ ਖੜੀ ਕਰਕੇ ਐਮਰਜੈਂਸੀ ਸੇਵਾਵਾਂ ਨੂੰ ਵੀ ਬੁਰੀ ਤਰ੍ਹਾਂ ਪ੍ਰਭਾਵਿਤ ਕਰ ਰਹੇ ਹਨ। ਲੋਕਾਂ ਦੀ ਮੰਗ ਹੈ ਕਿ ਪੁਲਿਸ ਪ੍ਰਸ਼ਾਸਨ ਇਹਨਾਂ ਓਵਰਲੋਡ ਵਾਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕਰੇ। ਆਓ ਇਸ ਸੰਬੰਧੀ ਲੋਕਾਂ ਦੇ ਅ, ਵਿਚਾਰ ਜਾਣਦੇ ਹਾਂ ਅਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹ ਉਹਨਾਂ ਦਾ ਇਸ ਸੰਬੰਧੀ ਕੀ ਕਹਿਣਾ ਹੈ।
ਪੱਤਰਕਾਰ ਸਾਹਿਬ, ਤੁਹਾਡਾ ਮੁੱਦਾ ਉਹਦੇ ਵਿੱਚ ਇਹ ਹੈ ਕਿ ਜਿੱਦਾਂ ਤੁਸੀਂ ਕਹਿ ਰਹੇ ਟਰੱਕ, ਬਿਲਕੁਲ ਸਹੀ ਗੱਲ ਹੈ। ਟਰੱਕ ਜਿਹੜੇ ਨਾ ਤੂੜੀ ਵਾਲੇ ਇਹਨਾਂ ਨੇ ਬਣਾਏ ਆ, ਉਹ ਬਿਲਕੁਲ ਹੀ ਸਾਰਾ ਹੀ ਰਾਹ ਰੋਕ ਦਿੰਦੇ ਆ। ਇਸੇ ਤਰ੍ਹਾਂ ਕਈ ਕੋਈ ਟਰੈ- ਟਰਾਲੀਆਂ, ਟਰੈਕਟਰ ਟਰਾਲੀਆਂ ਵਾਲਾ ਵੀ ਇਦਾਂ ਬਣਾਏ ਤੂੜੀ ਵਾਲੇ, ਇੱਦਾਂ ਘੜੁੱਕਿਆਂ ਵਾਲੇ ਵੀ ਬਣਾਏ ਆ। ਉਹ ਆ ਕਿ ਜਦੋਂ ਕਿਸੇ ਨੂੰ ਕੋਈ ਐਮਰਜੈਂਸੀ, ਜਿੱਦਾਂ ਆਪਣੇ ਐਂਬੂਲੈਂਸ ਆਉਣੀ ਹੁੰਦੀ ਆ ਜਾਂ ਕੋਈ ਜ਼ਰੂਰੀ ਹੁੰਦੀ, ਐਮਰਜੈਂਸੀ ਹੁੰਦੀ ਆ, ਉਦੋਂ ਹੀ ਬਿਲਕੁਲ ਜਿਹੜਾ ਰਾਹ ਬੰਦ ਕਰ ਦਿੰਦੇ ਆ। ਪਿੱਛੇ ਲਾਈਨ ਲੱਗ ਜਾਂਦੀ ਆ, ਟ੍ਰੈਫਿਕ ਬੜੀ ਜ਼ਿਆਦਾ ਸਮੱਸਿਆ ਵਾ ਇਹ ਖੜੀ ਹੋ ਜਾਂਦੀ ਹੈ। ਤੇ ਇਹ ਪ੍ਰਸ਼ਾਸਨ ਨੂੰ ਚਾਹੀਦਾ ਇੱਦਾਂ ਥਾਂ ਥਾਂ ਤੇ ਇਹਨਾਂ ਟ੍ਰੈਫਿਕ ਦੇ ਨਾਕੇ ਲਾਏ ਹੁੰਦੇ ਆ ਜੀ, ਲਾਇਸੈਂਸ ਸਾਰਾ ਕਾਗਜ਼ੀ ਕਾਰਵਾਈ ਕਰਦੇ, ਪਰ ਇਹਨਾਂ ਵਾਸਤੇ ਕੋਈ ਕਾਗਜ਼ੀ ਕਾਰਵਾਈ ਨਹੀਂ, ਇਹਨਾਂ ਵਾਸਤੇ ਕੋਈ ਪ੍ਰਸ਼ਾਸਨ ਧਿਆਨ ਨਹੀਂ ਦਿੰਦਾ। ਤੇ ਇਹ ਬਿਲਕੁਲ ਬੰਦ ਹੋਣਾ ਚਾਹੀਦਾ ਵਾ ਜਾਂ ਇਹਨਾਂ ਵਾਸਤੇ ਕੋਈ ਵੱਖਰਾ ਰੂਟ ਹੋਣਾ ਚਾਹੀਦਾ ਵਾ। ਤੇ ਜਿੱਦਾਂ ਮੰਨ ਲਓ ਇੱਦਾਂ ਹੋਰ ਇੱਕ ਆਪਣੇ ਸ- ਅਹ ਸਵਾਹ ਵਾਲੀਆਂ ਟਰਾਲੀਆਂ ਲੰਘਦੀਆਂ ਜਿਹੜੀਆਂ ਕਿਸਾਨ ਵੀਰ, ਉਹਨਾਂ ਦੇ ਵੀ ਕੋਈ ਤਰਪਾਲ ਵਾਲਾ ਬਹੁਤਾ ਪ੍ਰਬੰਧ ਨਹੀਂ ਹੁੰਦਾ, ਪਿੱਛੇ ਦੂਰ ਤੱਕ ਤਿਲਕ ਅੱਖਾਂ 'ਚ ਪੈਂਦੀ ਰਹਿੰਦੀ ਆ ਵਾਹਨਾਂ ਦੇ ਜਿਹੜੇ ਵਾ ਆਪਣੇ ਰਾਹਗੀਰ ਆਉਂਦੇ ਆ। ਇਸੇ ਤਰ੍ਹਾਂ ਜਿਹੜੀਆਂ ਇੱਟਾਂ ਦੀਆਂ ਟਰਾਲੇ ਲੱਦੇ ਹੁੰਦੇ ਆ, ਉਹਨਾਂ ਦੇ ਵੀ ਇੱਦਾਂ ਦੂਰ ਤੱਕ ਤਿਲਕ ਪੈਂਦੀ ਰਹਿੰਦੀ ਆ, ਕੋਈ ਵੀ ਧਿਆਨ ਨਹੀਂ ਆ। ਤੇ ਪਿ- ਬਹੁਤ ਜ਼ਿਆਦਾ ਤਕਲੀਫ ਆਉਂਦੀ ਕਿਉਂਕਿ ਅੱਖਾਂ ਦੇ ਵਿੱਚ ਜਦੋਂ ਪੈਂਦੀ ਆ ਨਾ, ਉਦੋਂ ਬੜਾ ਮ- ਮੰਦਾ ਹਾਲ ਕਰਦੀ ਬਾਅਦ ਦੇ ਵਿੱਚ, ਤੇ ਇੱਦਾਂ ਹੀ ਐਕਸੀਡੈਂਟ ਦਾ ਵੀ ਕਾਰਨ ਬਣਦੀ ਇਹ ਚੀਜ਼। ਤੇ ਇਹ ਬਿਲਕੁਲ ਧਿਆਨ ਦੇਣਾ ਚਾਹੀਦਾ ਵਾ। ਤੇ ਇੱਕ ਇਹ ਵੀ ਗੱਲ ਹੈਗੀ ਆ, ਜਦੋਂ ਇਹ ਜ਼ਿਆਦਾ ਓਵਰਲੋਡ ਕਰ ਲੈਂਦੇ ਆ, ਭਾਵੇਂ ਉਹ ਇੱਟਾਂ ਹੋਣ ਭਾਵੇਂ ਤੂੜੀ ਹੋਵੇ, ਇਹ ਜਦੋਂ ਇਹ ਐਮਰਜੈਂਸੀ ਗਾੜੀ ਇਹਨਾਂ ਨੂੰ ਬ੍ਰੇਕ ਮਾਰਨੀ ਪੈਂਦੀ ਤਾਂ ਉਹਦੀ ਧੱਕ ਦੇ ਨਾਲ, ਉਹਦੇ ਜ਼ੋਰ ਦੇ ਨਾਲ ਹੀ ਇਹ ਨੁਕਸਾਨ ਕਰ ਜਾਂਦੇ ਆ ਜੀ। ਉਹ ਮਤਲਬ ਕਿ ਉਹ ਜਿੱਥੋਂ ਇਹ ਆਪਣੀ ਬ੍ਰੇਕ ਮਾਰ ਕੇ ਰੋਕਣਾ ਚਾਹੁੰਦੇ, ਉਹ ਰੁਕਦੀ ਨਹੀਂ ਚੀਜ਼, ਉਹ ਗਾਂਹ ਲੰਘ ਜਾਂਦੀ ਹੈ, ਮਤਲਬ ਕਿ ਉਹਦੇ ਵਜਨ ਦੇ ਨਾਲ ਹੀ। ਇਸ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਬਿਲਕੁਲ ਧਿਆਨ ਦੇਣਾ ਚਾਹੀਦਾ ਵਾ। ਜੇ ਹੋਰ ਇੰਨੇ ਚਲਾਨ ਕੱਟਣ ਦੇ ਆ ਤੇ ਇਹਨਾਂ ਇਹਨਾਂ ਵੱਲ ਵੀ ਧਿਆਨ ਦੇਣਾ ਚਾਹੀਦਾ।
ਜ਼ਿਆਦਾ ਰੁਕਾਵਟ ਪੈ ਰਹੀ ਹੈ ਜੀ, ਕਿਉਂਕਿ ਇੱਕ ਗੱ- ਗੱਡੀ ਟਰੱਕ ਮੰਨ ਲਓ ਅੱਠ ਫੁੱਟ ਚੌੜਾ ਹੈ ਤੇ ਇਹਨਾਂ ਮੇਰਾ ਵੀਹ ਫੁੱਟ ਜਗ੍ਹਾ ਘੇਰੀ ਹੁੰਦੀ ਆ, ਸਾਰਾ ਵਲੇਟ ਕੇ ਅੱਡਿਆਂ ਦੇ ਜੁਰਮਾਨਾ ਦੇਈ ਜਾ ਰਹੇ ਨਾਲ। ਕੋਈ ਵਿਚਾਰਾ ਮੋਟਰਸਾਈਕਲ ਵਾਲਾ, ਰਿਕਸ਼ੇ ਵਾਲਾ, ਆਟੋ ਵਾਲਾ ਕੋਈ ਮਿਲ ਜਾਏ, ਇਹਨਾਂ ਕਿਸੇ ਨੂੰ ਬਖਸ਼ਣਾ। ਇਹਦਾ ਕੋਈ ਥੋੜਾ ਜਿਹਾ ਚਾਹੀਦਾ ਇੱਥੇ ਇਹਨਾਂ ਦੇ ਕਾਬੂ ਪਾਉਣਾ।
ਇਹਨਾਂ ਦਾ ਤੂੜੀ ਸੋ- ਸੋਚਦੇ ਵੀ ਸੁਰਖੀ ਪਿੰਡ ਦੀ ਇੱਕੇ ਗੱਡੀ ਵਾਲਾ ਪਾ ਕੇ ਲੈ ਜਾਵੇ, ਜਾਂ ਉਹ ਬੰਦ ਬਾੜੀਆਂ, ਬੰਦ ਡੱਬੇ ਜੇ ਬਕਸੇ ਆਉਂਦੇ, ਉਹਨਾਂ 'ਚ ਪਾ ਕੇ ਜਾਵੇ। ਇਹ ਬਾਹਰ ਖੱਲਰ ਨੇ, ਖੱਲਰ ਬਹੁਤ ਜ਼ਿਆਦਾ ਖਲਾਰ ਆ ਜੀ। ਇਹ ਕਿਸੇ ਵੇਲੇ ਵੀ ਕੋਈ ਹਾਦਸਾ ਹੋ ਸਕਦਾ।
ਵੱਡੇ ਵੱਡੇ ਟਰੱਕ ਤੂੜੀ ਭਰ ਕੇ ਜਾਂਦੇ ਜਾਂ ਕੋਲੇ ਵਾਲੀਆਂ ਗੱਡੀਆਂ ਨੇ, ਇੱਟਾਂ ਵਾਲੇ ਆ, ਜੋ ਵੀ ਇਹ ਵੱਡੇ ਆ। ਅਸੀਂ ਇਹਦੇ ਬਾਰੇ ਇਹ ਕਹਾਂਗੇ ਕਿ ਪੁਲਿਸ ਪ੍ਰਸ਼ਾਸਨ ਜਿੱਥੇ ਦੂਸਰੀ ਜਗ੍ਹਾ ਸਾਰੇ ਵਾਹਨਾਂ ਦਾ ਸ਼ਿਕੰਜਾ ਕੱਸਿਆ, ਇਹਨਾਂ ਨੂੰ ਵੀ ਚੰਗੀ ਤਰ੍ਹਾਂ ਸ਼ਿਕੰਜਾ ਕੱਸਿਆ ਜਾਵੇ ਇਹਨਾਂ ਤੇ। ਤੇ ਬਾਕੀ ਜਿਸ ਤਰ੍ਹਾਂ ਵੇਖੋ ਅੱਜ ਕੱਲ੍ਹ ਕਿੰਨੇ ਹਾਦਸੇ ਵਾਪਰ ਰਹੇ ਆ, ਇਹ ਹਾਦਸੇ ਵਾਪਰਨ ਤੋਂ ਰੁਕ ਜਾਣਗੇ। ਤੇ ਅਗਾਂਹ ਹੋਰ ਵੀ ਮਤਲਬ ਕਿ ਜਿਸ ਤਰ੍ਹਾਂ ਇਹਨਾਂ ਦਾ ਟਾਈਮਿੰਗ ਬੰਨਿਆ ਜਾਵੇ ਕੋਈ ਵੀ ਇਸ ਵੇਲੇ ਤੁਸੀਂ ਗੱਡੀ ਕੱਢਣੀ, ਜੇ ਟ੍ਰੈਫਿਕ ਜਾਮ ਹੋ ਜਾਂਦਾ, ਕਿਸੇ ਨੇ ਐਮਰਜੈਂਸੀ ਜਾਣਾ, ਕੁਛ ਵੀ ਹੈ, ਗੱਡੀਆਂ ਬਹੁਤ ਲੇਟ ਹੋ ਜਾਂਦੀਆਂ। ਕੋਈ ਐਮਰਜੈਂਸੀ ਸਵਾਰੀ ਹੋਵੇ ਜਾਂ ਕੋਈ ਐਮਰਜੈਂਸੀ ਮਰੀਜ਼ ਹੈ ਕਿਸੇ ਤਰੀਕੇ ਦਾ, ਕਿਸੇ ਨੇ ਏਅਰਪੋਰਟ ਤੇ ਜਾਣਾ, ਕਹਿ ਕੇ ਗੱਡੀ ਵੱਡੀ ਲੱਗੀ ਹੋਵੇ ਤਾਂ ਨਹੀਂ ਨਿਕਲਿਆ ਜਾਂਦਾ। ਤੇ ਇਸ ਸਮੱਸਿਆ ਤੋਂ ਬਚਿਆ ਜਾਵੇ ਜੀ। ਸਾਡੀ ਤਾਂ ਇਹ ਅਪੀਲ ਹੈ ਜੀ ਪੁਲਿਸ ਪੁਲਿਸ ਪ੍ਰਸ਼ਾਸਨ ਦੇ ਅੱਗੇ ਵੀ ਇਹਨਾਂ ਨੂੰ ਨਕੇਲ ਪਾਈ ਜਾਵੇ।
ਇਸ ਨਾਲ ਸੜਕ ਹਾਦਸੇ ਵੀ ਬਹੁਤ ਵਾਪਰਦੇ ਆ। ਜਦੋਂ ਓਵਰਲੋਡ ਵਾਹਨ ਲਾਗੋਂ ਦੀ ਲੰਘਦੇ, ਕਈ ਵਾਰ ਪਤਾ ਨਹੀਂ ਲੱਗਦਾ, ਤੇ ਪੁਲਿਸ ਪ੍ਰਸ਼ਾਸਨ ਨੂੰ ਤੁਰੰਤ ਕਾਰਵਾਈ ਕਰਕੇ ਇਸ ਵੱਲ ਵਿਸ਼ੇਸ਼ ਧਿਆਨ ਦੇਣਾ ਚਾਹੀਦਾ। ਕਈ ਵਾਰ ਤੇ ਇਹ ਵੇਖਿਆ ਗਿਆ ਵਾ ਬ- ਤੂੜੀ ਦੀਆਂ ਟਰਾਲੀਆਂ ਦੇ ਉੱਤੇ ਜਾਂ ਬਜਰੀ ਦੀਆਂ ਦੂਜੀਆਂ ਆਉਂਦੀਆਂ ਨੇ, ਇਹਨਾਂ ਦੇ ਉੱਤੇ ਲਾਈਟਾਂ ਵੀ ਨਹੀਂ ਹੁੰਦੀਆਂ, ਬੈਟਰੀ ਜਗਾ ਕੇ ਗੁਜ਼ਾਰਾ ਕਰਦੇ ਆ। ਇਸ ਵੱਲ ਵੀ ਧਿਆਨ ਦਿੱਤਾ ਜਾਵੇ, ਕਈ ਕੋਈ ਹਾਦਸੇ ਨਾ ਵਾਪਰ ਸਕਣ।
ਸਮੱਸਿਆ ਬਾਰੇ ਜਿਹੜੀ ਬਣਦੀ ਪਹਿਲਾਂ ਵੀ ਕਾਰਵਾਈ ਕੀਤੀ ਆ, ਅਗਾਂਹ ਵੀ ਕਰਾਂਗੇ। ਇੱਕ ਇਹਨਾਂ ਨੂੰ ਜਿਹੜਾ ਵਾ ਚੇਤਾਵਨੀ ਵੀ ਦੇ ਰਿਹਾ ਵੀ ਇਹ ਆਪਣੇ ਆਪ ਤੋਂ ਜਿਹੜੇ ਓਵਰਲੋਡ ਆ ਜਾਇਜ਼ ਲੱਦਣ, ਨਾ ਓਵਰਲੋਡ ਕਰਨ। ਆਉਣ ਵਾਲੇ ਸਮੇਂ ਦੇ ਵਿੱਚ ਵੀ ਅਗਾਂਹ ਵੀ ਇਹਨਾਂ ਨੂੰ ਚੇਤਾਵਨੀ ਆ ਕਿ ਹਟ ਜਾਣ ਇਹਨਾਂ ਕੰਮਾਂ ਤੋਂ, ਆਪਣੀ ਜਿਹੜੀ ਜਿੰਨੀ ਬਣਦੀ ਆ ਸਮੱਸਿਆ ਉਨਾ ਹੀ ਵਜਨ ਲੱਦਿਆ ਜਾਵੇ, ਓਵਰਲੋਡ ਨਾ ਕੀਤਾ ਜਾਵੇ। ਜੇ ਚੇਤਾਵਨੀ ਦੇਣ ਦੇ ਬਾਵਜੂਦ ਤਾਂ ਵੀ ਨਹੀਂ ਬਾਜ਼ ਆਉਂਦੇ, ਫਿਰ ਇਹਨਾਂ ਦੇ ਬਰਖਲਾਫ ਕਾਰਵਾਈ ਕੀਤੀ ਜਾਊਗੀ, ਇਹਨਾਂ ਦੇ ਵਾਹਨ ਜਿਹੜੇ ਆ ਜ਼ਬਤ ਵੀ ਕੀਤੇ ਜਾਣਗੇ।